ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਆਈਡੀਅਲ ਕਨਵੈਂਟ ਸਕੂਲ ਹਠੂਰ ਤੋਂ। ਅਸੀਂ ਅੱਜ ਇੱਥੇ ਤੀਆਂ ਦਾ ਜਿਹੜਾ festival ਉਹ ਸੈਲੀਬ੍ਰੇਟ ਕੀਤਾ, ਜਿਹਦੇ ਵਿੱਚ ਸਾਰੇ ਸਟਾਫ ਮੈਂਬਰਸ ਨੇ, ਬੱਚਿਆਂ ਨੇ ਬਹੁਤ ਅੱਛਾ ਸਹਿਯੋਗ ਦਿੱਤਾ, ਜਿਹਦੇ ਵਿੱਚ ਬੱਚਿਆਂ ਤੇ teachers ਦੇ ਸਦਕਾ ਅਸੀਂ ਆਪਣੀ ਜਿਹੜੀ ਪ੍ਰਦਰਸ਼ਨੀ ਆ, ਪੁਰਾਣੇ ਸਮੇਂ ਨੂੰ ਇੱਥੇ ਡਿਸਪਲੇ ਕਰ ਪਾਏ ਆ ਤੇ ਇਹਦੇ ਵਿੱਚ ਸਾਡੇ parents ਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ। ਮੈਂ ਇੱਥੇ ਆਏ ਹੋਏ ਸਾਰੇ parents ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਇਸ ਸੋਹਣੇ ਜਿਹੇ ਸਮਾਗਮ ਨੂੰ ਆ ਕੇ ਚਾਰ ਚੰਨ ਲਾਏ ਨੇ। ਤਾਂ ਅੱਗੇ ਤੋਂ ਵੀ ਅਸੀਂ ਤੁਹਾਡੇ ਸਹਿਯੋਗ ਸਦਕਾ ਇਹੋ ਜਿਹੇ ਪ੍ਰੋਗਰਾਮਸ ਆ ਜਿਹੜੇ ਆਰਗੇਨਾਈਜ਼ ਕਰਦੇ ਰਵਾਂਗੇ, ਤਾਂ ਤੁਸੀਂ ਇਸੇ ਤਰ੍ਹਾਂ ਹੀ ਸਾਡੀ ਹੈਲਪ ਕਰਦੇ ਰਹਿਣਾ। I shall be very thankful to you all of the parents for this help. Thank you ਜੀ।
ਸਤਿ ਸ਼੍ਰੀ ਅਕਾਲ, ਮੈਂ ਆਈਡੀਅਲ ਕਨਵੈਂਟ ਸਕੂਲ ਦੀ ਸਟੂਡੈਂਟ ਹਾਂ। ਮੈਂ ਅੱਜ ਬਹੁਤ ਹੀ ਜ਼ਿਆਦਾ ਇੰਜੋਏ ਕੀਤਾ, ਮੈਨੂੰ ਬਹੁਤ ਵਧੀਆ ਲੱਗਿਆ ਆ ਫੰਕਸ਼ਨ। ਸਾਨੂੰ ਇੱਦਾਂ ਹੀ ਆਪਣੇ ਪੰਜਾਬੀ ਸੱਭਿਆਚਾਰ ਦੇ ਨਾਲ ਜੁੜਿਆ ਰਹਿਣਾ ਚਾਹੀਦਾ ਗਾ। ਜੋ ਵੀ ਪੁਰਾਣੀਆਂ ਚੀਜ਼ਾਂ ਸੀਗੀਆਂ, ਸਾਨੂੰ ਉਹਨਾਂ ਬਾਰੇ ਵੀ ਪਤਾ ਲੱਗਦਾ ਰਹਿੰਦਾ ਆ। ਤਾਂ ਕਰਕੇ ਮੈਨੂੰ ਬਹੁਤ ਵਧੀਆ ਲੱਗਿਆ ਗਾ ਜੋ ਫੰਕਸ਼ਨ ਕੀਤਾ ਗਿਆ ਗਾ। So thank you.
ਪਹਿਲਾ ਨੰਬਰ ਤਾਂ ਜੀ ਤੁਹਾਨੂੰ ਸਾਰੇ ਸਟਾਫ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਬਾਕੀ ਜੋ ਪ੍ਰੋਗਰਾਮ ਸੀ ਪੰਜਾਬੀ virsa, ਬਹੁਤ ਵਧੀਆ ਲੱਗਿਆ ਸਾਨੂੰ। ਬੱਚਿਆਂ ਨੇ ਬਹੁਤ ਵਧੀਆ ਆਪਦਾ ਕੀਤਾ ਪ੍ਰੋਗਰਾਮ, ਬਹੁਤ ਵਧੀਆ ਲੱਗਿਆ ਸਾਨੂੰ ਜੀ। ਬਾਕੀ ਹੋਰ ਸਾਰਾ ਸਟਾਫ ਬਹੁਤ ਵਧੀਆ।
Thank you. ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਸਾਨੂੰ ਤੁਹਾਡਾ ਸਟਾਫ ਬਹੁਤ ਵਧੀਆ ਲੱਗਿਆ। ਤੀਆਂ ਤੀਜ ਦੀਆਂ ਪਿੰਡ ਠੂਰ ਵਿਖੇ ਆਈਡੀਅਲ ਸਕੂਲ ਵੱਲੋਂ ਬਹੁਤ ਵਧੀਆ ਪ੍ਰੋਗਰਾਮ ਕਰਾਇਆ ਗਿਆ। ਬੱਚਿਆਂ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ।
ਓਕੇ ਜੀ, thank you.
ਬਹੁਤ ਬਹੁਤ ਵਧਾਈ।
ਸਤਿ ਸ਼੍ਰੀ ਅਕਾਲ ਜੀ। ਜੀ, ਵੀ ਸਕੂਲ ਦਾ ਫੰਕਸ਼ਨ ਸਾਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਬੱਚਿਆਂ ਨੂੰ ਪੰਜਾਬੀ ਵਿਰਸੇ ਨਾਲ ਜੋੜਿਆ ਜਾ ਰਿਹਾ ਹੈਗਾ। ਸਟਾਫ ਦੀ ਬਹੁਤ ਵਧੀਆ ਇਹ ਮਿਹਨਤ ਹੈਗੀ, ਇਹਦੇ ਲਈ ਬਹੁਤ ਬਹੁਤ ਸ਼ੁਕਰਾਨਾ ਸਾਨੂੰ।
Thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਪ੍ਰੋਗਰਾਮ ਸਾਨੂੰ ਬਹੁਤ ਅੱਛਾ ਲੱਗਿਆ ਜੀ। ਆਈਡੀਅਲ ਸਕੂਲ ਕਨਵੈਂਟ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ। ਬੱਚਿਆਂ ਨੂੰ ਪੰਜਾਬੀ ਵਿਰਸੇ ਦੇ ਨਾਲ ਜੋੜਿਆ ਜਾ ਰਿਹਾ ਐਂਡ ਸਾਰਾ ਸਟਾਫ ਦਾ ਬਹੁਤ ਬਹੁਤ thank you. ਸਾਡੇ ਬੱਚਿਆਂ ਨੂੰ ਬਹੁਤ ਵਧੀਆ ਸਿੱਖਿਆ ਦੇ ਰਹੇ ਨੇ ਜੀ। Thank you so much ਜੀ।
ਹਾਂਜੀ, ਆਈਡੀਅਲ ਕਨਵੈਂਟ ਸਕੂਲ ਜੀ ਬਹੁਤ ਵਧੀਆ ਸਕੂਲ ਹੈ ਜੀ, ਸਟਾਫ ਵੀ ਬਹੁਤ ਵਧੀਆ ਨੇ ਜੀ। ਤੇ ਜਿਵੇਂ ਕਿ ਅੱਜ ਤੀਆਂ ਦੇ ਤਿਉਹਾਰ ਤੇ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਬੱਚਿਆਂ ਨੂੰ ਜਾਣੂ ਕਰਵਾਇਆ ਗਿਆ ਜੀ। ਪਿਛਲੇ ਸਮੇਂ ਵਾਲੀਆਂ ਚੀਜ਼ਾਂ ਬੱਚਿਆਂ ਦੇ ਸਾਹਮਣੇ ਲਿਆ ਕੇ ਰੱਖੀਆਂ ਤੇ ਬੱਚਿਆਂ ਨੇ ਵੀ ਆਪਣੇ ਪ੍ਰੋਗਰਾਮ ਰਾਹੀਂ ਸਾਰਿਆਂ ਨੂੰ ਵਧੀਆ ਸਮਝਾਇਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਆਈਡੀਅਲ ਕਨਵੈਂਟ ਸਕੂਲ ਵਿੱਚ ਤੀਆਂ ਦਾ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਬੱਚਿਆਂ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ, parents ਨੇ ਵੀ ਬਹੁਤ ਜ਼ਿਆਦਾ ਇੰਜੋਏ ਕੀਤਾ। ਪੰਜਾਬੀ ਵਿਰਸੇ ਦੇ ਨਾਲ ਬੱਚਿਆਂ ਨੂੰ ਜੋੜਿਆ ਗਿਆ, ਜੋ ਕਿ ਇੱਕ ਬਹੁਤ ਵਧੀਆ ਉਪਰਾਲਾ ਹੈ। ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਕਰਵਾਉਣਾ ਚਾਹੀਦਾ ਹੈ। ਧੰਨਵਾਦ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਆਈਡਲ ਕਨਵੈਂਟ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ ਜੀ। ਇਸ ਵਿੱਚ ਬਹੁਤ ਵਧੀਆ ਉਪਰਾਲਾ, ਪੰਜਾਬੀ ਵਿਰਸੇ ਨਾਲ ਜੋੜਿਆ ਗਿਆ ਹੈ ਜੀ ਬੱਚਿਆਂ ਨੂੰ ਤੇ ਬਹੁਤ ਵਧੀਆ, thank you ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਆਈਡੀਅਲ ਕਨਵੈਂਟ ਸਕੂਲ ਬਹੁਤ ਵਧੀਆ ਬੱਚਿਆਂ ਨੂੰ ਦਿੱਤਾ, ਸੱਭਿਆਚਾਰਕ ਨਾਲ ਜੋੜਿਆ ਕਿ ਜੋ ਅੱਜ ਕੱਲ੍ਹ ਬੱਚੇ ਭੁੱਲਦੇ ਜਾ ਰਹੇ ਹੈ ਅਤੇ ਇਹਨਾਂ ਨੂੰ ਨਵੇਂ ਤੋਂ ਨਵਾਂ ਵੀ ਪੁਰਾਣਾ ਸੱਭਿਆਚਾਰ ਭੁੱਲਦੇ ਨੇ, ਇਹਨਾਂ ਨੂੰ ਇਹਨਾਂ ਨਾਲ ਜੋੜਿਆ ਕਿ ਕੋਈ ਭੁੱਲ ਨਾ ਸਕੇ। ਭਰੂਣ ਹੱਤਿਆ ਦੇ ਬਾਰੇ ਦੱਸਿਆ ਕਿ ਭਰੂਣ ਹੱਤਿਆ ਨਾ ਹੋਵੇ, ਕਿ ਬੱਚਿਆਂ ਨੂੰ ਅੱਗੇ ਲਿਆਇਆ ਜਾਵੇ ਅਤੇ ਸੱਭਿਆਚਾਰਕ ਹੁੰਦਾ ਜਾਵੇ। Thank you.
Hello, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਬਹੁਤ ਵਧੀਆ ਲੱਗਿਆ, ਬਹੁਤ ਇੰਜੋਏ ਕੀਤਾ ਜੀ, ਬਹੁਤ ਵਧੀਆ ਸੀ। ਸਾਰੇ ਪ੍ਰਬੰਧ ਬਹੁਤ ਵਧੀਆ ਸੀ school the. Thank you.
ਹਾਂਜੀ, ਅਸੀਂ ਸਾਰਾ ਸਟਾਫ ਆਈਡੀਅਲ ਕਨਵੈਂਟ ਸਕੂਲ ਦਾ ਹੀ ਹਾਂ। ਅੱਜ ਸਾਡੇ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਅਸੀਂ ਬੱਚਿਆਂ ਦੇ ਸਾਹਮਣੇ ਉਹ ਚੀਜ਼ਾਂ ਲੈ ਕੇ ਆਂਦੀਆਂ ਜੋ ਕਿ ਕਾਫੀ ਸਮਾਂ ਪਹਿਲਾਂ ਲੋਕ ਯੂਜ਼ ਕਰਦੇ ਸੀਗੇ ਉਹਨਾਂ ਨੂੰ, ਪਰ ਅੱਜ ਬੱਚੇ ਉਹ ਚੀਜ਼ਾਂ ਨੂੰ ਨਹੀਂ ਦੇਖ ਪਾ ਰਹੇ ਸੀਗੇ, ਕਿਉਂਕਿ ਉਹ ਚੀਜ਼ਾਂ ਹੁਣ ਥੋੜ੍ਹੀਆਂ ਅਲੋਪ ਹੁੰਦੀਆਂ ਜਾ ਰਹੀਆਂ। ਉਹ ਸਾਰਾ ਪੁਰਾਣਾ ਸਮਾਨ ਜਿਵੇਂ ਪਿੱਤਲ ਦੇ ਗਲਾਸ, ਬਾਲਟੀਆਂ, ਖੂਹ ਵਗੈਰਾ ਬਣਾਇਆ, ਜੋ ਭੱਠੀ ਜੋ ਕਿ ਪਹਿਲਾਂ ਪਿੰਡਾਂ ਵਿੱਚ ਆਮ ਹੀ ਹੁੰਦੀ ਸੀ, ਲੋਕ ਹਰ ਜਾਣਦੇ ਸੀ, ਹੁਣ ਉਹ ਨਹੀਂ ਦਿਖ ਰਹੀ ਭੱਠੀ ਕਿਤੇ ਵੀ। ਉਹ ਬੱਚਿਆਂ ਨੂੰ ਦੇਖ ਕੇ ਅੱਜ ਨਵੀਂ ਚੀਜ਼ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੇ ਪੁਰਾਣੇ ਬਜ਼ੁਰਗ ਇਹ ਸਾਰੀਆਂ ਚੀਜ਼ਾਂ ਵਰਤਦੇ ਸੀ। ਇਸ ਕਰਕੇ ਉਹਨਾਂ ਸਾਹਮਣੇ ਤੀਆਂ ਦੇ ਤਿਉਹਾਰ ਦੇ ਮਾਧਿਅਮ ਰਾਹੀਂ ਉਹ ਸਾਰੀਆਂ ਚੀਜ਼ਾਂ ਉਹਨਾਂ ਸਾਹਮਣੇ ਪੇਸ਼ ਕੀਤੀਆਂ ਗਈਆਂ ਅਤੇ ਸਾਰਿਆਂ ਨੇ ਬੜਾ ਆਨੰਦ ਮਾਣਿਆ। ਗਿੱਧਾ ਵੀ ਪਾਇਆ ਗਿਆ ਬੱਚਿਆਂ ਦੁਆਰਾ। ਸਾਰੇ ਸਕੂਲ ਦੇ ਸਟਾਫ ਨੇ ਬੜਾ ਯੋਗਦਾਨ ਦਿੱਤਾ ਜੇ ਇਹ ਚੀਜ਼ਾਂ ਲਿਆਉਣ ਦੇ ਵਿੱਚ, ਉਹਨਾਂ ਨੂੰ ਇੱਥੇ ਪ੍ਰਦਰਸ਼ਿਤ ਕਰਨ ਦੇ ਵਿੱਚ। ਇਸ ਲਈ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਸਰ ਦਾ ਵੀ ਬਹੁਤ ਧੰਨਵਾਦ, ਜਿਨ੍ਹਾਂ ਨੇ ਕਾਫੀ ਸਾਡਾ, ਉਹਨਾਂ ਦੇ ਹੌਸਲੇ ਦੇ ਨਾਲ, ਮਦਦ ਦੇ ਨਾਲ ਹੀ ਸਾਰਾ ਕੁਛ ਅਸੀਂ ਵੀ ਕਰ ਪਾ ਰਹੇ ਹਾਂ। ਇਸ ਕਰਕੇ ਆਈਡੀਅਲ ਕਨਵੈਂਟ ਸਕੂਲ ਵੱਲੋਂ, ਸਾਰੇ ਟੀਚਰਾਂ ਵੱਲੋਂ, ਸਮੂਹ ਸਟਾਫ ਮੈਂਬਰਾਂ ਵੱਲੋਂ, ਸਰ ਵੱਲੋਂ ਸਾਰਿਆਂ ਨੂੰ ਤੀਆਂ ਦੇ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ ਜੀ। Thank you.
ਹਾਂਜੀ, ਅੱਜ ਆਈਡੀਅਲ ਕਨਵੈਂਟ ਸਕੂਲ ਦੇ ਵਿੱਚ ਅਸੀਂ ਸਾਰੇ ਤੀਆਂ ਦੇ ਤਿਉਹਾਰ 'ਤੇ ਇਕੱਠੇ ਹੋਏ ਹਾਂ ਜੀ ਅਤੇ ਅਸੀਂ ਬਹੁਤ, ਮਤਲਬ ਬਹੁਤ ਆਨੰਦ ਮਾਣਿਆ ਆ। parents ਆਏ ਹੈਗੇ, parents ਨੇ ਵੀ ਬਹੁਤ ਵਧੀਆ ਰਿਸਪੋਂਸ ਦਿੱਤਾ ਆ ਅਤੇ ਬੱਚਿਆਂ ਨੂੰ ਅਸੀਂ ਪੰਜਾਬੀ ਸੱਭਿਆਚਾਰ ਦੇ ਨਾਲ ਜੋੜਨ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ। ਮਤਲਬ ਪੁਰਾਣੇ ਟਾਈਮ ਦੇ ਵਿੱਚ, ਸਮੇਂ ਦੇ ਵਿੱਚ ਜਿਹੜੀਆਂ ਚੀਜ਼ਾਂ ਘਰਾਂ ਦੇ ਵਿੱਚ ਵਰਤੀਆਂ ਜਾਂਦੀਆਂ ਸੀ, ਜਿਵੇਂ ਪਿੱਤਲ ਦੇ ਬਰਤਨ ਹੋ ਗਏ, ਬਾਕੀ ਮੈਮ ਦੱਸ ਹਟੇ ਵੀ ਦਾਣੇ ਬਣਾਉਣ ਦੇ ਲਈ ਭੱਠੀਆਂ ਵਗੈਰਾ ਹੁੰਦੀਆਂ ਸੀਗੀਆਂ, ਜੋ ਕਿ ਅੱਜ ਕੱਲ੍ਹ ਸਮੇਂ ਦੇ ਵਿੱਚ ਵੀ ਬੱਚਿਆਂ ਨੂੰ ਨਹੀਂ ਦੇਖਣ ਲਈ ਮਿਲਦੀਆਂ ਪਈਆਂ। ਅਤੇ ਉਹੀ ਅਸੀਂ ਕੁਛ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਆ ਵੀ ਬੱਚਿਆਂ ਦੇ ਸਾਹਮਣੇ ਕੁਛ ਪੇਸ਼ ਕਰੀਏ ਪੁਰਾਣੇ ਸਮੇਂ ਦਾ। ਅਤੇ ਇਹਨਾਂ ਦੇ ਕਰਕੇ ਸਾਨੂੰ, ਇਸ ਉਪਰਾਲੇ ਦੇ ਕਰਕੇ ਸਾਨੂੰ ਵੀ ਆਪਣਾ ਬਚਪਨ ਦੁਬਾਰਾ ਯਾਦ ਕਰਨ ਦਾ ਮੌਕਾ ਮਿਲਿਆ ਆ। ਅਤੇ ਇਸ ਲਈ ਅਸੀਂ ਪ੍ਰਿੰਸੀਪਲ ਸਰ ਦਾ, ਮੈਮ ਦਾ ਅਤੇ parents ਦਾ ਵੀ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਆ ਅਤੇ ਉਹਨਾਂ ਨੂੰ ਦੁਬਾਰਾ ਫੇਰ ਅਸੀਂ thank you ਕਹਿੰਦੇ ਹਾਂ ਕਿ ਬਹੁਤ ਵਧੀਆ ਉਹਨਾਂ ਨੇ ਸਾਡਾ ਰਿਸਪੋਂਸ ਦਿੱਤਾ, ਸਾਡੇ ਨਾਲ ਰਲ ਕੇ ਮਤਲਬ ਪ੍ਰੋਗਰਾਮ ਨੂੰ ਹੋਰ ਚਾਰ ਚੰਨ ਲਾਏ ਆ। Thank you so much.